ਹਾਂਜੀ, ਅੱਜ ਅਸੀਂ ਨਾ ਜੀਰੇ ਸ਼ਹਿਰ ਦੇ ਵਿੱਚ ਖੜੇ ਆ। ਇੱਥੇ ਨਾ ਇੱਕ ਕੋਠੀ ਆ, ਇਹ ਕੋਠੀ ਨਾ ਸੜਕ ਦੇ ਨਾਲੋਂ ਦੋ ਫੁੱਟ ਡੂੰਘੀ ਸੀਗੀ, ਪਰ ਬਾਈ ਉਹਨਾਂ ਨੇ ਹੁਣ ਚੱਕ ਕੇ ਪੰਜ ਫੁੱਟ ਉੱਚੀ ਕਰਤੀ ਆ। ਕੀਤੀ ਕਿਹਨੇ ਆ, ਤੁਹਾਨੂੰ ਅੱਜ ਮਿਲਾਉਂਦੇ ਆ ਬਾਈ ਦੇ ਨਾਲ। ਪਹਿਲਾਂ ਲੋਕ ਲੈਂਟਰ ਚੱਕਦੇ ਤਾਂ ਸੁਣੇ ਸੀ, ਪਰ ਬਾਈ ਉਹਨਾਂ ਨੇ ਸਾਰੀ ਕੋਠੀ ਉੱਪਰ ਚੱਕਤੀ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਹੋਰ ਬਾਈ ਕੀ ਹਾਲ ਆ ਬਾਈ? ਮੋਟੇ ਕੀ ਹਾਲ?
ਬਹੁਤ ਵਧੀਆ, ਤੁਸੀਂ ਬਹੁਤ ਵਧੀਆ।
ਉਹ ਬੱਲੇ ਬੱਲੇ ਵੀ ਕੀ ਹਾਲ ਆ ਬਾਈ? ਠੀਕ ਠਾਕ ਹੋ ਤੁਸੀਂ?
ਕੀ ਹਾਲ ਚਾਲ ਆ ਵੀਰੇ?
ਹਾਂ, ਬਹੁਤ ਵਧੀਆ ਜੀ, ਬਹੁਤ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਂ ਰਣਜੀਤ ਸਿੰਘ ਆ ਜੀ।
ਬਾਈ ਪਹਿਲਾਂ ਲੈਂਟਰ ਚੱਕਦੇ ਤਾਂ ਸੁਣੇ ਸੀ, ਤੁਸੀਂ ਸਾਰੀ ਕੋਠੀ ਚੱਕਤੀ।
ਹਾਂਜੀ ਬਾਈ, ਆਇਆ ਦੇ ਲੋ, ਰੱਬ ਦੀ ਕਿਰਪਾ ਜੀ।
ਤੇ ਇਹ ਕਿੱਥੇ ਖੜੇ ਆ ਆਪਾਂ ਹੁਣ ਜੀ?
ਇਹ ਆਪਾਂ ਜੀਰੇ ਖੜੇ ਆ ਜੀ।
ਜੀਰੇ ਸ਼ਹਿਰ ਦੇ ਵਿੱਚ ਖੜੇ ਆ।
ਹਾਂਜੀ ਹਾਂਜੀ, ਮਖੂ ਰੋਡ ਤੇ ਜੀ।
ਠੀਕ ਆ ਬਾਈ, ਤੇ ਇਹ ਜਦੋਂ ਆਪਾਂ ਘਰ ਚੱਕਦੇ ਆ ਬਾਈ, ਕੋਠੀ ਚੱਕਦੇ ਆ, ਤੇ ਕੋਈ ਨੁਕਸਾਨ ਨਹੀਂ ਹੁੰਦਾ ਜੀ?
ਹਾਂਜੀ, ਮੈਂ ਕਿਹਾ ਬਿਲਕੁਲ ਨਹੀਂ ਹੁੰਦਾ ਜੀ,
ਆ ਅਸੀਂ ਕੋਠੀ ਦੇ ਅੰਦਰ ਆ ਗਏ ਆ, ਤੁਸੀਂ ਸਾਰੀ ਕੋਠੀ ਦੇਖ ਸਕਦੇ ਆ, ਕਿਸੇ ਪਾਸਿਓਂ ਵੀ ਕੋਈ ਤਰੇੜ ਨਹੀਂ ਹੈਗੀ। ਬਾਈ ਜੇ ਮੰਨ ਲਾ ਕੋਠੀ ਦਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ ਜੀ?
ਅਸੀਂ ਜ਼ਿੰਮੇਵਾਰ ਆ ਜੀ ਉਹਦੇ।
ਕੋਈ ਵੀ ਜੇ ਤਰੇੜ ਹੁੰਦੀ ਆ ਜੇ,
ਕੁਛ ਵੀ ਹੁੰਦਾ ਜੀ, ਕੱਲ ਨੂੰ ਕੋਈ ਬੰਦੇ ਦੇ ਸੱਟ ਫੇਟ ਵੀ ਲੱਗਦੀ ਆ ਜਾਂ ਕੋਠੀ ਨੂੰ ਵੀ ਕੁਛ ਵੀ ਹੁੰਦਾ, ਉਹ ਸਾਡੀ ਜ਼ਿੰਮੇਵਾਰੀ ਆ ਜੀ।
ਹਾਂਜੀ, ਮਤਲਬ ਕੋਈ ਵੀ ਨੁਕਸਾਨ ਹੋ ਜੇ ਉਹਦੀ ਭਰਪਾਈ ਤੁਸੀਂ ਕਰਦੇ ਆ।
ਬਿਲਕੁਲ ਜੀ, ਹਾਂਜੀ, ਬਿਲਕੁਲ ਅਸੀਂ ਭਰਪਾਈ ਕਰਕੇ
ਇਹ ਕਿੰਨੇ ਟਾਈਮ ਦੇ ਵਿੱਚ ਮੰਨ ਲਾ ਹੁਣ ਤੁਸੀਂ ਇਹ ਕੋਠੀ ਚੱਕੀ ਜਾਂਦੇ ਜੀ?
ਅਸੀਂ ਇਹਨੂੰ ਘੱਟੋ ਘੱਟ ਵੀਹ ਕੁ ਦਿਨ ਹੋ ਕੰਪਲੀਟ ਕਰ ਦਿਆਂਗੇ।
ਠੀਕ ਹੈ ਜੀ। ਤੇ ਹਾਂਜੀ, ਤੇ ਕਿੰਨੇ ਮਤਲਬ ਕਿੰਨਾ ਖਰਚਾ ਆ ਜਾਂਦਾ ਵੀਰੇ, ਮਤਲਬ ਹੁਣ ਤੁਸੀਂ ਆਹ ਜਿਹੜੀ ਕੋਠੀ ਚੱਕੀ ਆ?
ਹਾਂ, ਬਾਕੀ ਮਾਲਕ ਨਾਲ ਖੜੇ ਨੇ। ਹਾਂਜੀ ਹਾਂਜੀ, ਤੁਸੀਂ ਮੰਨ ਕੇ ਚੱਲੋ ਵੀ ਚਾਰ ਕੁ ਲੱਖ ਰੁਪਇਆ ਅਸੀਂ ਲੈਣਾ ਤੇ ਦੋ ਕੁ ਲੱਖ ਇਹਨਾਂ ਦਾ ਲੱਗ ਜਾਣਾ, ਛੇ ਕੁ ਲੱਖ ਰੁਪਏ 'ਚ ਕੰਪਲੀਟ ਹੋ ਜਾਣੀ ਹੈ ਜੀ ਇਹ।
ਹਾਂਜੀ, ਤੇ ਜੇ ਬਈ ਇਹੀ ਕੋਠੀ ਨੂੰ ਆਪਾਂ ਜੇ ਮਤਲਬ ਦੁਬਾਰਾ ਦੁਬਾਰਾ ਬਣਾਉਂਦੇ ਪੰਜਾਹ ਸੱਠ ਲੱਖ ਰੁਪਈਆ ਮੰਨ ਲਓ।
ਅੱਜ ਘੱਟੋ ਘੱਟ ਪੰਜਾਹ ਸੱਠ ਲੱਖ ਰੁਪਏ ਦਾ ਖਰਚਾ ਸੀਗਾ ਜੀ। ਬਿਲਕੁਲ ਬਿਲਕੁਲ, ਹਾਂਜੀ।
ਠੀਕ ਹੈ ਜੀ।
ਦੇਖੋ ਤੁਸੀਂ ਆਹ ਕਿੱਡੀਆਂ ਸੋਹਣੀਆਂ ਚੀਜ਼ਾਂ ਨੇ ਆਹ, ਜਿਵੇਂ ਆਹ ਚੀਜ਼ਾਂ ਦੇਖੋ, ਆਹ ਹੁਣ ਮੰਨ ਕੇ ਚਲੋ ਤੁਸੀਂ ਲੱਖ ਰੁਪਏ 'ਚ ਅੱਜ ਆਪਣੀ ਪੂਰੀ ਹੋਣੀ ਸੀ ਇਹ।
ਹਾਂ, ਤੁਸੀਂ ਸਾਰੀ ਦਿਖਾ ਦਿਓ। ਹਾਂਜੀ, ਮਤਲਬ ਕਿੰਨਾ ਕੁਛ ਸਾਰਾ ਬਚ ਜਾਂਦਾ ਵੀ ਕਿਸੇ ਵੀ ਤਰ੍ਹਾਂ ਦੀ।
ਹਾਂ, ਜਿਵੇਂ ਆਪਣਾ ਲਾਈਟ ਫਿਟਿੰਗ ਵੀ ਉਵੇਂ ਚੱਲੀ ਜਾਂਦੀ ਆ, ਜੋੜੀਆਂ ਚੱਪੇ ਵੀ ਜੋ ਵੀ ਆ ਸਾਰਾ ਕੁਝ ਨਾਲ ਉਵੇਂ ਹੀ ਚੱਲੀ ਜਾਂਦਾ ਜੀ।
ਹਾਂਜੀ, ਠੀਕ ਹੈ ਜੀ।
ਜੇ ਆਪਣਾ ਦੂਜਾ ਨੰਬਰ ਇਹ 'ਚ ਵੀ ਜਿਵੇਂ ਹੁਣ ਟਾਈ ਵੀ ਇਹਦੇ 'ਚ ਲੱਗਿਆ ਵਾ, ਜਿਵੇਂ ਕਿਵੇਂ ਕੰਧ 'ਚ ਕਿਸੇ ਦੇ ਕੱਚੀਆਂ ਕੰਧਾਂ ਨੇ, ਉਹ ਨਹੀਂ ਲੱਗਿਆ ਹੁੰਦਾ, ਉਹਦੇ ਵਿੱਚ ਵੀ ਆਪਾਂ ਲਾ ਦਿਆਂਗੇ ਟਾਈ ਬੀਮ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਜੇ ਬਾਈ ਕੋਈ ਕਹਦਾ ਵੀ ਹੁਣ ਘਰ ਦੀ ਇਹਦੀ ਸਾਈਡ ਇੱਧਰ ਨੂੰ ਆ, ਜੇ ਕੋਈ ਕਹਦਾ ਵੀ ਬਾਈ ਸਾਡਾ ਘਰ ਹੀ ਘੁਮਾ,
ਮੈਂ ਕਿਹਾ ਚਾਰੇ ਦੇਸ਼ਾਂ 'ਚ ਕਿਹੜੇ ਪਾਸੇ ਵੀ ਲੈ ਕੇ ਜਾਣਾ ਅਸੀਂ ਲੈ ਕੇ ਜਾਵਾਂਗੇ।
ਠੀਕ ਹੈ ਜੀ।
ਸੌ ਫੁੱਟ, ਪੰਜਾਹ ਫੁੱਟ, ਦੋ ਸੌ ਫੁੱਟ ਤੱਕ ਆਪਾਂ ਲੈ ਕੇ ਜਾਵਾਂਗੇ ਜੀ।
ਠੀਕ ਹੈ ਜੀ। ਬਾਈ ਉਹਨਾਂ ਦੇ ਕਹਿਣ ਦਾ ਮਤਲਬ ਵੀ ਜੇ ਕੋਈ ਬੰਦੇ ਜਿੰਨੇ ਵੀ ਸਾਡੇ ਤੇ ਕੰਮ ਕਰਦੇ ਆ ਜਾਂ ਤੁਹਾਡੇ ਘਰ ਦਾ ਕੋਈ ਵੀ ਨੁਕਸਾਨ ਹੋ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਆ, ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਦੇਵਾਂਗੇ।
ਬਿਲਕੁਲ ਜੀ, ਹਾਂਜੀ, ਬਿਲਕੁਲ
ਜੇ ਤੁਹਾਡਾ ਘਰ ਨੀਵਾਂ ਵਾ ਉਹਨੂੰ ਉੱਪਰ ਚੱਕ ਦਿਆਂਗੇ, ਜੇ ਤੁਸੀਂ ਪਿੱਛੇ ਲੈ ਕੇ ਜਾਣਾ ਚੱਕ ਕੇ ਪਿੱਛੇ ਕਰ ਦਿਆਂਗੇ, ਜੇ ਅੱਗੇ ਲੈ ਕੇ ਜਾਣਾ ਤੁਸੀਂ ਅੱਗੇ ਵੀ ਕਰ ਦਿਆਂਗੇ।
ਬਿਲਕੁਲ
ਬਾਕੀ ਜੇ ਬਾਈ ਉਹਨਾਂ ਦਾ ਕਿਸੇ ਨੇ ਕੰਮ ਦੇਖਣਾ ਤੇ ਜੀਰੇ ਸ਼ਹਿਰ ਦੇ ਵਿੱਚ ਬਾਈ ਉਹਨਾਂ ਦਾ ਕੰਮ ਚੱਲਦਾ ਵਾ।
ਜੀ।
ਤੁਸੀਂ ਬਾਈ ਉਹਨਾਂ ਨੇ ਬਹੁਤ ਜਗ੍ਹਾ ਤੇ ਕੰਮ ਕੀਤਾ ਹੋਊ ਬਾਈ, ਬਾਈ ਉਹਨਾਂ ਨੂੰ ਖੁਦ ਨੂੰ ਯਾਦ ਨਹੀਂ ਹੈਗਾ।
ਪਤਾ ਹੀ ਨਹੀਂ, ਪਤਾ ਨਹੀਂ ਕਿੱਥੇ ਕਿੱਥੇ ਕਰ ਕਰੇ। ਆਪਣੇ ਆਲ ਇੰਡੀਆ 'ਚ ਕੰਮ ਕਰਦੇ ਪਏ, ਦੋ ਹਜ਼ਾਰ ਦੋ ਦੇ ਕੰਮ ਕਰਦੇ ਪਏ ਆ ਜੀ।
ਤੇ ਬਾਈ ਉਹਨਾਂ ਦੇ ਜੇ ਕਿਸੇ ਨੇ ਕੰਮ ਦੇਖਣਾ ਵਾ ਤੇ ਜੀਰੇ ਸ਼ਹਿਰ ਦੇ ਵਿੱਚ ਪੰਪ ਦੇ ਕੋਲੇ ਕਿਹੜੀ ਲੋਕੇਸ਼ਨ ਹੈ ਜੀ?
ਹਾਂਜੀ, ਬਿਲਕੁਲ ਜੀ।
ਆਹ
ਮਾਲਵਾ ਪੰਪ ਦੇ ਸਾਹਮਣੇ ਬਿਲਕੁਲ।
ਮਾਲਵਾ ਪੰਪ ਦੇ ਸਾਹਮਣੇ ਮਤਲਬ ਘਰ ਆ ਬਾਈ ਉਹਨਾਂ ਦਾ। ਤੁਸੀਂ ਇੱਥੇ ਆ ਕੇ ਆਪਣਾ ਕੰਮ ਦੇਖ ਸਕਦੇ ਹੋ। ਬਾਈ ਆਪਣਾ ਕੰਟੈਕਟ ਨੰਬਰ ਕੀ ਹੈ ਜੀ?
ਸਤਾਨਵੇਂ ਸੱਤ ਸੌ ਬਾਨਵੇਂ ਜੀ, ਇਕਵੰਜਾ ਛੇ ਅਠਾਨਵੇਂ ਆ ਜੀ, ਸਤਾਨਵੇਂ ਸੱਤ ਸੌ ਨੱਬੇ ਇਕਵੰਜਾ ਛੇ ਅਠਾਨਵੇਂ।
ਠੀਕ ਹੈ ਜੀ।
ਜੇ ਸਾਨੂੰ ਮੋਗੇ ਮਿਲਣਾ ਤੁਸੀਂ ਮੋਗੇ ਵੀ ਮਿਲ ਸਕਦੇ ਆ ਜੀ।
ਤੇ ਆਪਣਾ ਕੋਈ,
ਫਿਰ ਆਪਣਾ ਕੱਚਾ ਦੁਸਾਂਝ ਰੋਡ, ਸ਼ਹੀਦ ਭਗਤ ਸਿੰਘ ਕਲੋਨੀ, ਇੱਕੀ ਨੰਬਰ।
ਹਾਂਜੀ,
ਇੰਸਟਾਗ੍ਰਾਮ ਫੋਲੋ ਕਰ ਲਓ ਮੇਰੀ ਤੇ ਫੇਸਬੁੱਕ ਫੋਲੋ ਕਰ ਲਓ, ਇਹ ਰਣਜੀਤ ਵਿਸ਼ਵਕਰਮਾ ਬਿਲਡਿੰਗ ਦੇ ਨਾਮ ਤੋਂ ਆ ਜੀ।
ਕੀ ਨਾਮ ਤੋਂ ਜੀ ਇੰਸਟਾਗ੍ਰਾਮ? ਬਾਕੀ ਉੱਪਰ ਅਸੀਂ ਬਾਈ ਦਾ ਪੇਜ ਦਾ ਲਿੰਕ ਵੀ ਪਾ ਦਾਂਗੇ, ਸਕਰੀਨਸ਼ਾਟ ਵੀ ਲਾ ਦਿਆਂਗੇ, ਤੁਸੀਂ ਬਾਈ ਉਹਨਾਂ ਦਾ ਕੰਮ ਦੇਖਿਓ। ਜੇ ਤੁਸੀਂ ਇੱਥੇ ਆ ਕੇ ਦੇਖਣਾ ਕੰਮ ਤਾਂ ਇੱਥੇ ਆ ਕੇ ਦੇਖ ਸਕਦੇ ਹੋ, ਤੇ ਤੁਹਾਨੂੰ ਪੂਰੇ ਜਦੋਂ ਸੈਟੀਸਫਾਈ ਹੋਗੇ ਤੁਸੀਂ ਆਪਣਾ ਘਰ ਜਿਹੜਾ ਉੱਚਾ ਚੱਕ ਸਕਦੇ ਹੋ, ਤੇ ਉਹਨੂੰ ਜੇ ਤੁਸੀਂ ਕਿਸ ਕਿਸੇ ਵੀ ਦਿਸ਼ਾ ਦੇ ਵਿੱਚ ਆਪਣਾ ਘਰ ਕਮਾਉਣਾ ਤੁਸੀਂ ਕਮਾ ਸਕਦੇ ਹੋ।
ਬਿਲਕੁਲ ਜੀ, ਹਾਂਜੀ ਜੀ,
ਬਾਕੀ ਇਹ ਘਰ ਦੇ ਮਾਲਕ ਨਾਲ ਖੜੇ ਆ ਜੀ, ਕੋਈ ਮਤਲਬ ਵੀ ਕੋਈ ਲਾਂਭਾ ਹੋਵੇ ਦੱਸੋ ਜੀ ਇਹਨਾਂ ਦੇ,
ਨਹੀਂ, ਅਜੇ ਤੱਕ ਤਾਂ ਕੋਈ ਗੱਲ ਨਹੀਂ, ਗੱਲਬਾਤ ਨਹੀਂ ਸਹੀ ਹੈ ਕੰਮ।
ਮਤਲਬ ਕਿ ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਅਜੇ ਤੱਕ ਕੋਈ ਗੱਲ ਨਹੀਂ।
ਖੁਸ਼ ਆ ਜੀ ਤੁਸੀਂ ਪੂਰੇ?
ਹਾਂ ਹਾਂ,
ਮਤਲਬ ਵੀ ਜੇ ਇਹ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਸੀ ਜੇ ਕੋਈ ਨੁਕਸਾਨ ਹੋਇਆ
ਬਿਲਕੁਲ, ਹਾਂ, ਇਹਨਾਂ ਨੇ ਲਿਖ ਕੇ ਦਿੱਤਾ ਹੈ ਆਪਾਂ ਨੂੰ।
ਲਿਖ ਕੇ ਦਿੱਤਾ ਜੀ ਇਹਨਾਂ।
ਲਿਖ ਕੇ ਦਿੱਤਾ ਹੋਇਆ ਸੀਗਾ, ਤੇ ਹੁਣ ਜਾਣੀ ਕਿ ਪੂਰਾ ਸਹੀ ਤਰੀਕੇ ਘਰ ਉੱਪਰ ਚੱਕਿਆ ਗਿਆ।
ਹਾਂ ਹਾਂ, ਸਹੀ ਹੈ,
ਤੇ ਜੇ ਤੁਸੀਂ ਕਿਸੇ ਭੈਣ ਭਰਾ ਨੇ ਆਪਣਾ ਘਰ ਅੱਜ ਨੀਵਾਂ ਚਕ ਮਤਲਬ ਉੱਚਾ ਚੁਕਾਉਣਾ ਵਾ ਜਾਂ ਕਿਸੇ ਵੀ ਪਾਸੇ ਲੈ ਕੇ ਜਾਣਾ ਤੁਸੀਂ ਹਨਾ, ਤੇ ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਇਹਨਾਂ ਨੇ ਤੁਹਾਨੂੰ ਆਪਣਾ ਨੰਬਰ ਵੀ ਦੱਸਤਾ, ਲੋਕੇਸ਼ਨ ਵੀ ਦੱਸਤੀ ਆ। ਤੇ ਇਹ ਵੀਡੀਓ ਨੂੰ ਜਿੰਨੇ ਭੈਣ ਭਰਾ ਦੇਖਣਗੇ, ਵੱਧ ਤੋਂ ਵੱਧ ਸ਼ੇਅਰ ਕਰਿਓ।
ਮੇਰਾ ਤਾਂ ਮਨ ਖੁਸ਼ ਹੋ ਗਿਆ ਤੇ ਤੁਸੀਂ ਵੀ ਸਾਰੇ ਜਾਣੇ ਵੀਰੇ ਹੋਣਾ ਨੂੰ ਜ਼ਰੂਰ ਕੰਟੈਕਟ ਕਰੋ।
Thank you.